ਸਿੱਖਿਆ ਜੋ ਕਿ ਬਹੁਤ ਜ਼ਰੂਰੀ ਹੈ ਹਰ ਇੱਕ ਜਨਰੇਸ਼ਨ ਲਈ। ਜੇ ਕਿਸੇ ਨੂੰ ਤੁਸੀਂ ਸਮਰਿੱਧ ਬਣਾਉਣਾ ਆ, ਜੇ ਕਿਸੇ ਨੂੰ ਤੁਸੀਂ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦੀ ਤਾਕਤ ਦੇਣੀ ਹੈ, ਤਾਂ ਉਹਨੂੰ ਐਜੂਕੇਟ ਕਰ ਦਿਓ, ਉਹ ਪੂਰੀ ਦੀ ਪੂਰੀ ਉਹਦੀ ਪੀੜ੍ਹੀ ਜਿਹੜੀ ਹੈਗੀ ਆ ਉਹ ਆਪਣੇ ਪੈਰਾਂ 'ਤੇ ਆਉਣ ਵਾਲੇ ਟਾਈਮ 'ਚ ਖੜ੍ਹੀ ਹੋ ਜਾਵੇਗੀ। ਇਸੇ ਤਰ੍ਹਾਂ ਦੀ ਸੋਚ ਲੈ ਕੇ ਇੱਕ ਸੰਸਥਾ ਜਿਹੜੀ ਹੈਗੀ ਆ ਉਹ ਕੰਮ ਕਰ ਰਹੀ ਹੈ, ਜਿਹਦਾ ਨਾਮ ਹੈਗਾ ਬਾਬਾ ਮਲਦਾਸ ਚੈਰੀਟੇਬਲ ਟਰਸਟ ਮੋਹਾਲੀ। ਪਿਛਲੇ ਤਕਰੀਬਨ 21 ਸਾਲ ਤੋਂ ਐਜੂਕੇਸ਼ਨ ਦੇ ਨਾਲ ਨਾਲ ਸਮਾਜ ਸੇਵਾ ਦੇ ਕੰਮ ਵਿੱਚ ਜੁਟੀ ਹੋਈ ਹੈ। ਬੱਚਿਆਂ ਨੂੰ ਫ੍ਰੀ ਪੜ੍ਹਾਈ ਦੇਣਾ, ਬਹੁਤ ਸਾਰੇ ਬੱਚੇ ਜਿਹੜੇ ਗਰੀਬ ਨੇ ਉਹਨਾਂ ਨੂੰ ਅਡਾਪਟ ਕਰਕੇ ਉਹਨਾਂ ਨੂੰ ਟੋਟਲੀ ਫ੍ਰੀ ਪੜ੍ਹਾਈ ਦੇਣਾ ਤੇ ਉਹਨਾਂ ਦਾ ਜਿਹੜਾ ਸਾਰਾ ਖਰਚਾ ਹੈ ਕਿਤਾਬਾਂ ਦਾ, ਵਰਦੀਆਂ ਦਾ, ਉਹ ਵੀ ਆਪ ਚੁੱਕਦੇ ਨੇ। ਤੇ ਨਾਲ ਦੀ ਨਾਲ ਹੋਰ ਜਿਹੜੇ ਪਰਿਵਾਰ ਨੇ ਜਿਹੜੇ ਕਿ ਕਮਜ਼ੋਰ ਨੇ, ਜਿਹੜੇ ਮਿਡਲ ਵਰਗ ਦੇ ਨੇ, ਉਹਨਾਂ ਨੂੰ ਵੀ ਬਾਜ਼ਾਰ ਨਾਲੋਂ ਬਹੁਤ ਸਸਤੀ ਜਿਹੜੀ ਹੈਗੀ ਆ ਉਹ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਹੈਗਾ। ਤੇ ਮਕਸਦ ਇੱਕ ਹੀ ਹੈਗਾ ਤਾਂ ਕਿ ਕੋਈ ਵੀ ਜਿਹੜਾ ਬੱਚਾ ਹੈ ਉਹ ਆਪਣੇ ਘਰ ਦੀ ਹਾਲਤ, ਆਰਥਿਕ ਹਾਲਤ ਦੇ ਕਾਰਨ ਐਜੂਕੇਸ਼ਨ ਤੋਂ ਵਾਂਝਾ ਨਾ ਰਹਿ ਸਕੇ, ਇਸ ਵਾਸਤੇ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਜਿਹੜੇ ਲੋਕ ਨੇ ਅੱਖਾਂ ਦੇ ਆਪਰੇਸ਼ਨ ਨਹੀਂ ਕਰਵਾ ਸਕਦੇ, ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ। ਜਿਹੜੇ ਪਰਿਵਾਰ ਆਪਣੇ ਬੱਚਿਆਂ ਦਾ ਜਿਹੜਾ ਹੈਗਾ ਵਿਆਹ ਨਹੀਂ ਕਰ ਸਕਦੇ, ਉਹਨਾਂ ਦੇ ਵਿਆਹ ਵੀ ਇਹ ਟਰਸਟ ਜਿਹੜਾ ਹੈਗਾ ਕਰਦਾ ਆ ਰਿਹਾ। ਪਰ ਮੇਨ ਜਿਹੜੀ ਗੱਲ ਹੈਗੀ ਹੈ ਉਹ ਇਹ ਹੈ ਕਿ ਸਮਾਜ ਦੇ ਵਿੱਚ ਕੋਈ ਵੀ ਪਰਿਵਾਰ ਆਪਣੀ ਆਰਥਿਕ ਮੰਦਹਾਲੀ ਦੇ ਕਾਰਨ ਕਿਸੇ ਤਰ੍ਹਾਂ ਨਾਲ ਵੀ ਪਿੱਛੇ ਨਾ ਰਹੇ ਜਾਂ ਕੋਈ ਕੰਮ ਕਰਨ ਵਿੱਚ ਉਹ ਜਿਹੜਾ ਹੈਗਾ ਅਧੂਰਾ ਨਾ ਛੱਡ ਸਕੇ ਜਾਂ ਕੰਮ ਉਹ ਆਪਣਾ ਪੂਰਾ ਕਿਸ ਤਰ੍ਹਾਂ ਕਰੇ, ਇਹ ਉਹਦੀ ਮਦਦ ਪੂਰਾ ਟਰਸਟ ਕਰਦਾ ਹੈਗਾ। ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਤੁਹਾਨੂੰ ਅਸੀਂ ਇਸ ਟਰਸਟ ਦੇ ਸਦੱਸਿਆਂ ਨਾਲ ਮਿਲਾਵਾਂਗੇ ਜਿਹੜੇ ਕਿ ਪੂਰਾ ਕੰਮ ਦੇਖਦੇ ਆ। ਤੇ ਜੇ ਗੱਲ ਕਰੀਏ ਇਸ ਟਰਸਟ ਦੀ ਤਾਂ ਸਿਰਫ 5 ਪਰਿਵਾਰ ਨੇ ਇਸ ਟਰਸਟ ਨੂੰ ਹੁਣ ਤੱਕ ਚਲਾ ਕੇ ਰੱਖਿਆ ਹੈ ਔਰ ਉਹ ਹੀ ਇਸ ਦਾ ਜਿਹੜਾ ਪੂਰਾ ਖਰਚਾ ਕਰਦੇ ਆ। ਬਾਬਾ ਮਲਦਾਸ ਚੈਰੀਟੇਬਲ ਟਰਸਟ ਦੇ ਟਰਸਟੀ ਭੁਪਿੰਦਰ ਸ਼ਰਮਾ ਜੀ ਸਾਡੇ ਨਾਲ ਨੇ। ਭੁਪਿੰਦਰ ਸ਼ਰਮਾ ਜੀ, ਤੁਹਾਡਾ ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਸਰ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਕੈਂਪਸ ਤੇ ਆਉਣ ਤੇ।
ਤੇ ਜਿਹੜਾ ਇਹ ਟਰਸਟ ਸੀਗਾ ਇਹ ਕਦੋਂ ਬਣਾਇਆ ਤੇ ਇਹਦਾ ਮਕਸਦ ਕੀ ਸੀਗਾ?
ਟਰਸਟ ਤਾਂ ਸਰ ਇਹ 1990 ਤੋਂ ਨੀਅਰ ਅਬਾਊਟ ਬਣਿਆ, ਬਟ ਇਹਦਾ ਮਕਸਦ ਸੀ ਇਨ ਐਕਚੁਅਲੀ ਇਹ ਪਿੰਡ ਕੁੰਬੜੇ ਪਿੰਡ ਦੀ ਜ਼ਮੀਨ ਸੀ ਸਾਰੀ 5-6 ਕਿੱਲੇ। ਇੱਥੇ ਬਾਬਾ ਮਲਦਾਸ ਜੀ ਰਹਿੰਦੇ ਸੀ, ਉਹਨਾਂ ਦਾ ਡੇਰਾ ਹੁਣ ਵੀ ਹੈਗਾ। ਤੇ ਇਹਦੀ 4-5 ਏਕੜ ਜਿਹੜੀ ਜ਼ਮੀਨ ਹੈ ਉਹ ਅਕਵਾਇਰ ਨਹੀਂ ਹੋਣ ਦਿੱਤੀ। ਇਹਦੇ ਉੱਪਰ ਇਹਨਾਂ ਨੇ ਪਿੰਡ ਵਾਲਿਆਂ ਨੇ, 5 ਫੈਮਲੀਆਂ ਨੇ, 6 ਫੈਮਲੀਆਂ ਨੇ ਰਲ ਕੇ ਇੱਕ ਯੋਜਨਾ ਬਣਾਈ ਕਿ ਅਸੀਂ ਇਸ ਨੂੰ ਚੈਰਿਟੀ ਦੇ ਬੇਸ ਤੇ ਤਿਆਰ ਕਰਾਂਗੇ ਤੇ ਉਸੇ ਤਰੀਕੇ ਨਾਲ ਇਹ ਹੁਣ ਤਾਈਂ ਚੈਰਿਟੀ ਦੇ ਬੇਸ ਤੇ ਹੁੰਦਾ ਆ ਰਿਹਾ।
ਕਿਹੜੀ ਕਿਹੜੀ ਫੈਮਿਲੀ ਸੀਗੇ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਕਿ ਇਹਨੂੰ ਜਿਹੜਾ ਕਿ ਅਸੀਂ ਚੈਰਿਟੀ, ਮਤਲਬ ਕਿ ਜਿਹੜੀ ਲੋਕ ਹਿੱਤ ਵਾਸਤੇ ਇਸਤੇਮਾਲ ਕਰੀਏ?
ਸਭ ਤੋਂ ਪਹਿਲੇ ਤਾਂ ਸਾਡੇ ਸਵਰਗੀ ਸਰਦਾਰ ਬਲਦੇਵ ਸਿੰਘ ਜੀ ਕੁੰਬੜਾ ਤੇ ਡਾਕਟਰ ਬਾਲਕ੍ਰਿਸ਼ਨ ਸ਼ਰਮਾ ਤੇ ਹਰਬੰਸ ਸਿੰਘ ਜੀ, ਚਰਨਜੀਤ ਸਿੰਘ ਜੀ ਤੇ ਬਲਬੀਰ ਸਿੰਘ ਜੀ, ਇਹ 5 ਟਰਸਟੀ ਸੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ।
ਤੇ ਸ਼ੁਰੂ ਵਿੱਚ ਕੀ ਲਕਸ਼ ਸੀਗਾ, ਕੀ ਕਰਨਾ ਹੈ, ਪਹਿਲਾਂ ਕੀ ਸ਼ੁਰੂ ਕੀਤਾ ਗਿਆ ਵੀ ਕਹਿੰਦੇ ਵੀ ਚੈਰਿਟੀ ਕਰਨੀ ਹੈਗੀ ਹੈ?
ਸਭ ਤੋਂ ਪਹਿਲੇ ਹੌਲੀ ਹੌਲੀ ਇਹਨਾਂ ਨੇ ਅੱਖਾਂ ਦੇ ਆਪਰੇਸ਼ਨਾਂ ਤੋਂ ਕੰਮ ਸ਼ੁਰੂ ਕੀਤਾ, ਅੱਖਾਂ ਦੇ ਆਪਰੇਸ਼ਨ ਕੀਤੇ, ਫਿਰ ਸਿਲਾਈ ਕਢਾਈ ਦੀਆਂ ਸੈਂਟਰ ਖੋਲ੍ਹੇ ਪਿੰਡਾਂ ਦੇ ਵਿੱਚ, ਗਰੀਬ ਕੁੜੀਆਂ ਨੂੰ ਐਜੂਕੇਸ਼ਨ ਦਿੱਤੀ ਸਿਲਾਈ ਕਢਾਈ ਦੀ। ਤੇ ਉਹ ਤੋਂ ਇਲਾਵਾ ਫਿਰ ਹੌਲੀ ਹੌਲੀ ਇਹ ਵਿਆਹਾਂ ਦਾ ਕੰਮ ਕੀਤਾ। 2004 ਦੇ ਵਿੱਚ ਗਰੀਬ ਕੁੜੀਆਂ ਦੇ ਵਿਆਹ ਕੀਤੇ, ਬਹੁਤ ਗਰੀਬ ਕੁੜੀਆਂ ਦੇ।
ਵਿਆਹ ਦਾ ਕੀ ਕੰਮ ਕੀਤਾ?
ਆਏ ਸਾਲ ਅਸੀਂ ਤਕਰੀਬਨ ਤਕਰੀਬਨ 15 ਤੋਂ 20 ਕੁੜੀਆਂ ਦੇ ਵਿਆਹ ਕਰਦੇ ਸੀ ਤੇ ਅੱਖਾਂ ਦੇ ਕੈਂਪ ਤਾਂ 200, 250, 300 ਆਏ ਸਾਲ ਲਗਵਾਉਂਦੇ ਹੀ ਲਗਵਾਉਂਦੇ ਸੀ। ਉਹ ਤੋਂ ਇਲਾਵਾ 2004 'ਚ ਫਿਰ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਮੋਟਿਵ ਨਾਲ ਇਹਨਾਂ ਨੇ ਬਾਬਾ ਮਲਦਾਸ ਪਬਲਿਕ ਸਕੂਲ ਖੋਲ੍ਹਿਆ ਗਿਆ।
ਤੇ ਟਰਸਟ ਨੇ ਜਿਹੜਾ ਸਕੂਲ ਖੋਲ੍ਹਿਆ 2004 ਚ ਖੋਲ੍ਹਿਆ, ਤੇ ਮਕਸਦ ਸੀਗਾ ਕਿ ਗਰੀਬ ਬੱਚੇ ਜਿਹੜੇ ਨੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਵੇ।
ਹਾਂਜੀ, ਸਾਡਾ ਮਕਸਦ ਇਹ ਸੀ ਕਿ ਗਰੀਬ ਬੱਚਿਆਂ ਨੂੰ ਨੋਮੀਨਲ ਖਰਚੇ ਤੇ, ਮੀਨਸ ਜਿੱਦਾਂ ਆਮ ਸਕੂਲਾਂ ਦੇ ਵਿੱਚ 5000 ਫੀਸ ਹੈ, ਹੁਣ 6000 ਫੀਸ ਹੈ, ਸਾਡੀ ਬੜੀ 50% ਤੋਂ ਵੀ ਘੱਟ ਫੀਸ ਹੈ, ਤਾਂ ਵੀ ਗਰੀਬ ਬੱਚਾ ਇੱਥੇ ਸਰਵਾਈਵ ਨਾਲ ਕਰ ਸਕੇ, ਬੱਚਾ ਪੜ੍ਹ ਸਕੇ, ਉਹਨੂੰ ਅੱਛੀ ਐਜੂਕੇਸ਼ਨ ਮਿਲ ਸਕੇ। ਅਸੀਂ ਪ੍ਰਾਈਵੇਟ ਅਦਾਰੇ ਦੇ ਬਰਾਬਰ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਜੀ ਇੱਥੇ।
ਤੇ ਮਤਲਬ ਕਿ ਥੋੜ੍ਹਾ ਇਨਫਰਾਸਟ੍ਰਕਚਰ ਪ੍ਰਾਈਵੇਟ ਦੇ ਹਿਸਾਬ ਨਾਲ ਅੱਜ ਤਾਂ 25-25 ਹਜ਼ਾਰ ਰੁਪਏ ਜਿਹੜੀ ਫੀਸ ਹੈਗੀ ਹੈ, ਪਰ ਤੁਹਾਡੀ ਕਿੰਨੀ ਇੱਥੇ?
ਇੱਥੇ ਸਾਡੀ 2000 ਰੁਪਏ ਫੀਸ ਹੈ ਜੀ, ਲੇਕਿਨ ਇਨਫਰਾਸਟ੍ਰਕਚਰ ਸਾਰਾ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਹੈ ਜੀ।
ਤੇ ਜਿਹੜਾ ਸਕੂਲ ਹੈਗਾ ਉਹਦੇ ਵਿੱਚ ਜਿਹੜੇ ਕਿੰਨੀਆਂ ਕਲਾਸਾਂ ਨੇ, ਕਿਹੜੀ ਕਲਾਸ ਤੱਕ ਪੜ੍ਹਾਈ ਕੀਤੀ ਜਾਂਦੀ ਹੈਗੀ ਹੈ, ਤੇ ਜਿਹੜੇ ਬੱਚੇ ਨੇ ਉਹ ਪੰਜਾਬ ਦੇ ਵਿੱਚ, ਚੰਡੀਗੜ੍ਹ ਦੋਨੋਂ ਪਾਸੇ ਦੇ ਆਉਂਦੇ ਆ?
ਹਾਂਜੀ, ਸਾਡੇ ਕੋਲ ਤਕਰੀਬਨ ਪੰਜਾਬ ਦੇ ਤੇ ਯੂਟੀ ਦੇ ਵੀ ਬੱਚੇ ਹੈ। ਸਾਡੇ ਕੋਲ ਐਜੂਕੇਸ਼ਨ ਮਿਡਲ ਸਕੂਲ ਤੱਕ ਹੈ, 8ਵੀਂ ਤੱਕ ਹੈ।
ਤੇ 8ਵੀਂ ਤੱਕ ਜਿਹੜੇ ਹੈਗੇ ਇਸ ਬੱਚੇ ਹੈਗੇ ਨੇ, ਫਿਰ ਉਹਨਾਂ ਨੂੰ ਤੁਸੀਂ ਕਿਹੜੇ ਸਕੂਲਾਂ 'ਚ ਭੇਜਦੇ ਹੋ? ਚੰਡੀਗੜ੍ਹ ਭੇਜਦੇ ਹੋ? ਕਿਉਂਕਿ ਜਿਹੜਾ ਸਕੂਲ ਹੈਗਾ ਇਹ ਪੰਜਾਬ ਨਾਲ ਐਫੀਲੀਏਟਡ ਹੈ, ਚੰਡੀਗੜ੍ਹ ਨਾਲ?
ਨਾ, ਯੂਟੀ ਗਵਰਨਮੈਂਟ ਨਾਲ ਐਫੀਲੀਏਟਡ ਹੈ। ਅਸੀਂ ਉਹ ਯੂਟੀ 'ਚ ਹੀ ਜਾਂਦੇ ਹਾਂ ਬੱਚੇ ਸਾਡੇ ਅੱਗੇ ਹਾਇਰ ਐਜੂਕੇਸ਼ਨ ਵਾਸਤੇ।
ਤੇ ਜਿਹੜਾ ਟਰਸਟ ਸੀਗਾ ਉਹਨੂੰ ਮਕਸਦ ਸੀਗਾ ਕਿ ਅਸੀਂ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦੇਣੀ ਹੈ, ਫ੍ਰੀ ਐਜੂਕੇਸ਼ਨ ਦੇਣੀ ਹੈ, ਸਸਤੀ ਐਜੂਕੇਸ਼ਨ ਦੇਣੀ ਹੈਗੀ ਹੈ। ਤੇ ਪਹਿਲਾਂ ਪਹਿਲਾਂ ਫ੍ਰੀ ਦਿੱਤੀ, ਉਸ ਤੋਂ ਬਾਅਦ ਜਿਹੜੇ ਨੋਮੀਨਲ ਚਾਰਜ ਲਗਾਉਣ ਦਾ ਕੀ ਮਕਸਦ ਸੀ?
ਸਿਰਫ ਇਹ ਮਕਸਦ ਸੀ ਤਾਂ ਕਿ ਜਿਹੜਾ ਟਰਸਟ ਹੈ ਇਹ ਆਪ ਨੋ ਲਾਸ ਨੋ ਪ੍ਰੋਫਿਟ ਤੇ ਚੱਲਦਾ ਰਹੇ, ਤਾਂ ਕਿ ਬੱਚਿਆਂ ਤੋਂ ਇਹਨਾਂ ਨੂੰ ਫੀਸ ਆਉਂਦੀ ਸੀ ਉਸ ਨਾਲ ਸਟਾਫ ਨੂੰ ਸੈਲਰੀਆਂ ਵਗੈਰਾ ਦਿੱਤੀਆਂ ਜਾ ਸਕਣ ਪ੍ਰੋਪਰ।
ਮਤਲਬ ਕਿ ਖਰਚਾ ਜਿਹੜਾ ਹੈਗਾ ਅੱਜ ਵੀ ਪੂਰਾ ਟਰਸਟ ਜਿਹੜੀ ਪੰਜੇ ਫੈਮਲੀਆਂ ਨੇ ਉਹੀ ਵੇਅਰ ਕਰਦੀਆਂ ਨੇ, ਉਹੀ ਮਤਲਬ ਕਿ ਸਹਿਨ ਕਰਦੀਆਂ ਨੇ।
ਹਾਂਜੀ, ਉਹ ਟਰਸਟ ਹੀ ਸਹਿਨ ਕਰਦਾ ਪੂਰਾ ਖਰਚਾ। ਹੁਣ ਜਿਸ ਤਰ੍ਹਾਂ ਹੁਣ ਅਸੀਂ ਆਪਰੇਸ਼ਨ ਕਰਾਏ ਹੈ ਅੱਖਾਂ ਦੇ, ਤਕਰੀਬਨ 106 ਆਪਰੇਸ਼ਨ ਕਰਾਏ ਹੈ, ਉਹ ਸਾਰੇ ਟਰਸਟ ਨੇ ਖਰਚਾ ਕੀਤਾ। ਕੋਈ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਈਵਨ ਪੇਸ਼ੈਂਟ ਨੂੰ ਛੱਡਣਾ, ਲੈ ਕੇ ਆਉਣਾ, ਉਹਨਾਂ ਦਾ ਖਾਣਾ ਪੀਣਾ, ਰਹਿਣਾ, ਸਾਰਾ ਟਰਸਟ ਵੱਲੋਂ ਫ੍ਰੀ ਆਫ ਕਾਸਟ ਹੈ।
ਤੇ ਹੁਣ ਇਸ ਤੇ ਜਿਹੜੇ ਤੁਹਾਡੇ ਚੇਅਰਮੈਨ ਨੇ ਕੌਣ ਨੇ ਉਹ?
ਹੁਣ ਇਸ ਟਾਈਮ ਸਾਡੇ ਮੈਡਮ ਸਰਜੀਤ ਕੌਰ ਜੀ ਹੈ, ਉਹ ਇਨ ਐਕਚੁਅਲੀ ਇਸ ਟਾਈਮ ਅਮਰੀਕਾ 'ਚ ਹੈ।
ਉਹ ਚੇਅਰਮੈਨ ਹੈ ਸਾਡੇ।
ਤੇ ਅੱਗੇ ਨੂੰ ਕੀ ਤੁਹਾਡਾ ਮਕਸਦ ਹੈ ਕਿ ਹੋਰ ਜਿਹੜੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਹੈ ਜਾਂ ਸਕੂਲ ਦਾ ਜਿਹੜਾ ਲੈਵਲ ਹੈਗਾ ਉਹਨੂੰ ਅੱਗੇ ਵਧਾਉਣਾ ਹੈ ਔਰ ਕਿਸ ਤਰ੍ਹਾਂ ਨੂੰ ਕਰਨਾ ਹੈ?
ਨਹੀਂ, ਸਾਡਾ ਪੂਰਾ ਮਕਸਦ ਇਹ ਹੈ ਕਿ ਅਸੀਂ ਗਰੀਬ ਬੱਚਿਆਂ ਦੀ ਹੈਲਪ ਕਰੀਏ। ਜਿਹੜਾ ਬੱਚਾ ਨੀਡੀ ਹੈ, ਜਿਹਨੂੰ ਜ਼ਰੂਰਤ ਹੈ, ਅਸੀਂ ਉਸ ਨੂੰ ਜ਼ਰੂਰਤ ਪੂਰੀ ਕਰ ਸਕੀਏ ਤੇ ਉਸ ਨੂੰ ਅੱਗੇ ਲੈ ਕੇ ਆਈਏ, ਉੱਚੇ ਪੱਧਰ ਤੇ ਲੈ ਕੇ ਆਈਏ ਉਸ ਬੱਚੇ।
ਤੇ ਹੁਣ 8ਵੀਂ ਤੱਕ ਹੈਗਾ, ਤੁਸੀਂ ਕਹਿੰਦੇ ਮਿਡਲ ਤੱਕ ਹੈ, ਇਸ ਤੋਂ ਅੱਗੇ ਜਿਹੜੀ ਪੜ੍ਹਾਈ ਹੈ?
ਉਹ CBSE ਅਸੀਂ ਅਗਲੇ ਸਾਲ ਅਪਰੂਵ ਕਰਾ ਰਹੇ ਹਾਂ। ਅਸੀਂ 10th ਤੱਕ, ਪਲੱਸ 2 ਤੱਕ ਲੈ ਕੇ ਜਾਵਾਂਗੇ ਸਕੂਲ ਨੂੰ।
ਤੇ ਇੱਕ ਗੱਲ ਐਸੀ ਕਿ ਜਿਹੜੇ ਲਾਵਾਰਸ ਬੱਚੇ ਹੈ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਨੂੰ ਅਸੀਂ ਅਡਾਪਟ ਵੀ ਤੁਸੀਂ ਕਰਦੇ ਹੋ ਤੇ ਉਹਨਾਂ ਨੂੰ ਅਡਾਪਟ ਕਰਕੇ ਉਹਨਾਂ ਦਾ ਤੁਸੀਂ ਪੂਰਾ ਪਾਲਣ ਪੋਸ਼ਣ ਜਾਂ ਜਿਹੜੀ ਐਜੂਕੇਸ਼ਨ ਹੈ, ਬੇਸਿਕਲੀ ਐਜੂਕੇਸ਼ਨ ਦੀ ਗੱਲ ਕਰੀਏ ਤੇ ਐਜੂਕੇਸ਼ਨ ਫ੍ਰੀ ਦਿੱਤੀ ਜਾਂਦੀ ਬਿਲਕੁਲ ਹੀ।
ਹਾਂ, ਸਾਡੇ ਕੋਲ ਇਹੋ ਜਿਹੇ ਵੀ ਬੱਚੇ ਆ ਜਿਨ੍ਹਾਂ ਦੀ ਹੁਣ ਵੀ ਅਸੀਂ ਗੌਰਮੈਂਟ ਵੱਲੋਂ ਵੀ ਆਏ ਹੋਏ ਆ ਬੱਚੇ ਸਾਡੇ ਕੋਲ, UT government ਵੱਲੋਂ ਵੀ, ਅਸੀਂ ਕੋਈ ਫੀਸ ਨਹੀਂ ਲੈਂਦੇ ਉਹਨਾਂ ਤੋਂ। ਹਰ ਸਾਡਾ ਮੋਟਿਵ ਵੀ ਹੈ ਕੋਈ ਜਿਸ ਨੂੰ ਜ਼ਰੂਰਤਮੰਦ ਬੱਚਾ ਜਿਹਦੇ ਪੇਰੈਂਟਸ ਨਹੀਂ ਹੈ, ਅਸੀਂ ਫ੍ਰੀ ਆਫ ਕਾਸਟ ਉਹਨਾਂ ਨੂੰ ਐਜੂਕੇਸ਼ਨ ਦੇਵਾਂਗੇ।
ਤੇ ਅਡਾਪਟ ਵੀ ਕੀਤੇ ਦੇ ਬੱਚੇ ਕੁਛ ਜਿਹੜੇ?
ਬਿਲਕੁਲ, ਅਸੀਂ ਅਡਾਪਟ ਵੀ ਕੀਤੇ ਹੋਏ ਆ ਕੁਝ ਬੱਚੇ।
ਤੇ ਉਹਨਾਂ ਨੂੰ ਜਿਹੜੀ ਸਿੱਖਿਆ ਹੈਗੀ ਹੈ ਜਾਂ ਕਿਤਾਬਾਂ ਹੈਗੀਆਂ ਜਾਂ ਜਿਹੜੇ ਹੈਗੀਆਂ ਹੋਰ ਜਿਹੜੀ ਵਰਦੀ ਹੈ, ਉਹ ਵੀ ਕਹਿੰਦੇ ਫ੍ਰੀ ਦਿੱਤੀ ਜਾਂਦੀ ਹੈ।
ਉਹ ਅਸੀਂ ਫ੍ਰੀ, ਬਿਲਕੁਲ, ਕਿਤਾਬਾਂ, ਵਰਦੀ, ਹਰ ਚੀਜ਼ ਜੋ ਉਹਦੀ ਜ਼ਰੂਰਤ ਦੀ ਅਸੀਂ ਪੂਰੀ ਕਰਦੇ ਹਾਂ, ਫ੍ਰੀ ਆਫ ਕਾਸਟ ਕਰਦੇ ਹਾਂ ਅਸੀਂ।
ਤੇ ਬੱਸਾਂ ਵੀ ਕਹਿੰਦੇ ਲਗਾਈਆਂ ਤੁਸੀਂ, ਉਹ ਵੀ ਮਤਲਬ ਕਿ ਸਸਤੀਆਂ ਹੀ ਲਗਾਈਆਂ ਨੇ ਮੇਰੀਆਂ, ਬਹੁਤ ਘੱਟ ਰੇਟ ਹੈ।
ਸਾਡੀ ਜਿਹੜੀ ਬੱਸ ਹੈ ਤਕਰੀਬਨ 250-300 ਰੁਪਏ ਦੇ ਵਿੱਚ ਵਿੱਚ ਅਸੀਂ ਸਾਰੇ ਬੱਚਿਆਂ ਨੂੰ ਕਵਰ ਕਰਦੇ ਹਾਂ।
ਤੇ ਜੇ ਅਸੀਂ ਗੱਲ ਕਰੀਏ ਮੋਹਾਲੀ ਵਰਗੇ ਸ਼ਹਿਰ ਦੀ, ਚੰਡੀਗੜ੍ਹ ਦੇ ਸ਼ਹਿਰ ਦੀ, ਤੁਸੀਂ ਬਿਲਕੁਲ ਮੋਹਾਲੀ ਜਾਂ ਚੰਡੀਗੜ੍ਹ ਦੇ ਬਾਰਡਰ ਦੇ ਉੱਪਰ ਤੁਹਾਡਾ ਸਕੂਲ ਹੈਗਾ ਆ, ਤੇ ਫਿਰ ਤਾਂ ਬਹੁਤ ਸਾਰੇ ਜਿਹੜੇ ਪਰਿਵਾਰ ਇੱਦਾਂ ਦੇ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਆਪਣੇ ਬੱਚਿਆਂ ਨੂੰ ਬੜੇ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਬਹੁਤ ਮਦਦ ਮਿਲਦੀ ਹੋਊਗੀ।
ਬਿਲਕੁਲ ਬਿਲਕੁਲ, ਕੋਈ ਵੀ ਸਾਡੇ ਕੋਈ ਵੀ ਤੁਹਾਡੇ ਮੀਡੀਆ ਰਾਹੀਂ ਅਸੀਂ ਕਹਿਣਾ ਵੀ ਚਾਹੁੰਦੇ ਹਾਂ ਸਮਾਜ ਨੂੰ, ਜੇ ਵੀ ਕੋਈ ਵੀ ਬੱਚਾ ਜਿਸ ਨੂੰ ਜ਼ਰੂਰਤ ਹੋਵੇ, ਕਿਸੇ ਗਰੀਬ ਬੱਚੇ ਨੂੰ, ਅਸੀਂ ਹਮੇਸ਼ਾ ਬਾਬਾ ਮਾਲਦਾਸ ਦੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਹਾਂ। ਆਓ, ਅਸੀਂ ਪੜ੍ਹਾਈ ਲਈ, ਹਰ ਚੀਜ਼ ਲਈ ਅਸੀਂ ਮਦਦ ਕਰਾਂਗੇ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਕੀ ਹੋਰ ਜਿਹੜਾ ਮਕਸਦ ਹੈ ਕਿ ਪਹਿਲਾਂ ਕੈਂਪ ਲੱਗਦੇ ਸੀਗੇ, ਕਹਿੰਦੇ ਕਰੋਨਾ ਤੋਂ ਬਾਅਦ ਬੰਦ ਹੋ ਗਏ ਨੇ ਉਹ ਜਿਹੜੇ ਆਪਾਂ ਲਗਾਏ ਜਾਂਦੇ ਸੀਗੇ, ਤੇ ਜਿਹੜੇ ਵਿਆਹ ਕਰਦੇ ਸੀਗੇ ਉਹਨਾਂ ਦਾ ਵੀ ਸੀਗਾ, ਜਿਹੜੇ ਗਰੀਬ ਲੜਕੀਆਂ ਹੈਗੀਆਂ ਨੇ।
ਉਹ ਸਾਡੇ ਇਨ ਐਕਚੁਅਲੀ ਸਰਦਾਰ ਬਲਦੇਵ ਸਿੰਘ ਜੀ ਪੂਰੇ ਹੋ ਗਏ, ਸਾਡੇ ਮੇਰੇ ਫਾਦਰ ਡਾਕਟਰ ਬਾਲਕ੍ਰਿਸ਼ਨ ਸ਼ਰਮਾ ਜੀ ਉਹ ਪੂਰੇ ਹੋ ਗਏ, ਫਿਰ ਕਰੋਨਾ ਪੈ ਗਿਆ। ਪਰ ਹੁਣ ਅਸੀਂ ਬੇਸਿਕਲੀ ਕੀ ਹੈ, ਬਲਦੇਵ ਸਿੰਘ ਜੀ ਦੇ ਬੱਚੇ ਵੀ ਬਾਹਰ ਰਹਿੰਦੇ ਆ, ਮੈਂ ਤੇ ਮੇਰਾ ਵੱਡਾ ਬ੍ਰਦਰ ਵੀ ਬਾਹਰ ਰਹਿੰਦੇ ਆ, ਪਰ ਅਸੀਂ ਹੁਣ ਇਸ ਬਾਗਡੋਰ ਨੂੰ ਸਾਂਭ ਲਿਆ। ਅਸੀਂ ਇਸ ਸਾਲ ਤੋਂ ਕੈਂਪ ਸ਼ੁਰੂ ਕਰਤੇ, ਆਏ ਸਾਲ ਕੈਂਪ ਲਾਵਾਂਗੇ ਤੇ ਗਰੀਬ ਕੁੜੀਆਂ ਦੇ ਉੱਦਾਂ ਹੀ ਜਿੱਦਾਂ ਸਾਡੇ ਪੇਰੈਂਟਸ ਕਰਦੇ ਸੀ ਉੱਦਾਂ ਹੀ ਅਸੀਂ ਅੱਗੇ ਇਸ ਨੂੰ ਲੈ ਕੇ ਜਾਵਾਂਗੇ।
CBSE ਜਿਹੜੀ ਐਜੂਕੇਸ਼ਨ ਹੈ ਉਹ ਵੀ ਅਗਲੇ ਸਾਲ ਤੋਂ ਸ਼ੁਰੂ ਹੋ ਜਾਏਗੀ।
ਬਿਲਕੁਲ, ਐਜੂਕੇਸ਼ਨ ਅਗਲੇ ਸਾਲ ਤੋਂ ਸ਼ੁਰੂ ਹੋ ਜਾਏਗੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੀਡੀਆ ਨਾਲ ਗੱਲ ਕਰਨ ਲਈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਮੀਡੀਆ ਦਾ ਜੀ, ਇੱਥੇ ਸਾਡੇ ਕੈਂਪਸ 'ਚ ਆਉਣ ਤੇ ਧੰਨਵਾਦ ਜੀ।
ਮੇਰਾ ਨਾਮ ਇੰਦੂ ਰੈਨਾ। ਮੈਨੂੰ ਇਸ ਬਾਬਾ ਮਾਲਦਾਸ ਚੈਰੀਟੇਬਲ ਟਰਸਟ ਨਾਲ ਜੁੜੇ ਹੋਏ 21 ਸਾਲ ਹੋ ਗਏ। ਇਹ ਸਕੂਲ ਬਾਬਾ ਮਾਲਦਾਸ ਚੈਰੀਟੇਬਲ ਟਰਸਟ ਜਿਹੜਾ ਹੈ, ਇਹ 98 ਵਿੱਚ ਬਣਿਆ ਸੀਗਾ ਤੇ ਹੱਲੇ ਤੱਕ ਇਹਨਾਂ ਨੇ ਆਈ ਕੈਂਪਸ ਵਗੈਰਾ ਲਗਾ ਰਹੇ ਹੈ, ਸੋਸ਼ਲ ਸਰਵਿਸਿਜ਼ ਕਾਫੀ ਕਰਦੇ। ਸਭ ਤੋਂ ਪਹਿਲਾਂ ਇਹਨਾਂ ਨੇ ਸੋਸ਼ਲ ਸਰਵਿਸ ਸ਼ੁਰੂ ਕੀਤੀ ਆਈਜ਼ ਕੈਂਪ ਤੋਂ ਔਰ ਉਸ ਤੋਂ ਬਾਅਦ ਸਟਿਚਿੰਗ ਸੈਂਟਰਸ ਚੱਲਦੇ ਹੈਗੇ ਆ ਨਾਲ ਦੇ, ਮਤਲਬ ਪੰਜਾਬ ਦੇ ਜਿਹੜੇ ਵੀ ਨੀਅਰ ਬਾਏ ਪਿੰਡ ਵਗੈਰਾ ਹੈਗੇ ਆ ਉੱਥੇ, ਜਿੱਥੇ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਟੀਚਰਸ ਇਹ ਆਪਣੇ ਵੱਲੋਂ ਰੱਖਦੇ ਸੀਗੇ ਔਰ ਐਜੂਕੇਸ਼ਨ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਵਾਇਆ ਜਾਂਦਾ, ਜਿਹਦੇ ਨਾਲ ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਇੰਡੀਪੈਂਡੈਂਟ ਹੋ ਕੇ ਆਪਣੇ ਬੁਟੀਕਸ ਜਾਂ ਕੁਝ ਵੀ ਫੈਸ਼ਨ ਵਗੈਰਾ ਦਾ ਕਰ ਸਕਣ। ਔਰ ਬਾਬਾ ਮਾਲਦਾਸ ਟਰਸਟ ਨੇ ਪੋਲੀਓ ਕੈਂਪਸ ਵੀ ਲਗਾਇਆ, ਜਿਹੜਾ ਕਿ ਇੱਥੇ ਮੋਹਾਲੀ ਦੇ ਵਿੱਚ I think ਸਭ ਤੋਂ ਵੱਡਾ ਪੋਲੀਓ ਕੈਂਪ ਆਰਗੇਨਾਈਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਬਹੁਤ ਕੁੜੀਆਂ ਐਸੀਆਂ ਸੀਗੀਆਂ ਜਿਹੜੀਆਂ ਕਿ ਆਪਣੇ ਪੈਰ 'ਤੇ ਚੱਲਣਾ ਵੀ ਸ਼ੁਰੂ ਹੋ ਗਈਆਂ। ਇਹ ਇੱਕ ਲਾਈਵ ਇੱਕ ਮੈਂ ਦੇਖਿਆ ਸੀਗਾ ਕਿ ਮੈਂ ਔਰ ਸਾਡੇ ਜਿਹੜੇ ਟਰਸਟ ਦੇ ਚੇਅਰਮੈਨ ਸੀਗੇ ਜਿਹੜੇ ਸਵਰਗਵਾਸੀ ਬਲਦੇਵ ਸਿੰਘ ਜੀ ਔਰ ਵਾਈਸ ਚੇਅਰਮੈਨ ਸਰ ਡਾਕਟਰ ਬਾਲਕਿਸ਼ਨ ਸ਼ਰਮਾ ਜੀ ਹੈਗੇ ਸੀਗੇ ਔਰ ਮੇਰੇ ਟਰਸਟ ਮੈਂਬਰ ਹੈਗੇ ਆ ਹਰਬੰਸ ਸਿੰਘ, ਆਪਣਾ ਬਲਬੀਰ ਸਿੰਘ ਜੀ ਔਰ ਚਰਨ ਸਿੰਘ ਜੀ। ਤੇ ਹੁਣ ਉਸ ਤੋਂ ਬਾਅਦ ਬਲਦੇਵ ਸਿੰਘ ਜੀ ਦੇ ਜਾਣ ਤੋਂ ਬਾਅਦ ਚੇਅਰਪਰਸਨ ਜਿਹੜੇ ਹੈਗੇ ਆ ਸੁਰਜੀਤ ਕੌਰ ਹੈਗੇ ਆ ਔਰ ਨਾਲ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਹੈ ਉਹ ਸਾਡੇ ਟਰਸਟ ਨਾਲ ਜੁੜੇ ਹੋਏ ਹੈ। ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਪੋਸਟ ਨਾ ਹੁੰਦੇ ਹੋਏ ਵੀ ਉਹ ਸਾਡੇ ਨਾਲ ਫਾਈਨੈਂਸ਼ਲੀ ਔਰ ਮਤਲਬ ਫਿਜ਼ੀਕਲੀ ਦੋਨੋਂ ਤਰੀਕੇ ਨਾਲ ਸਾਡੇ ਨਾਲ ਜੁੜੇ ਹੋਏ ਹੈ। ਉਹ ਅਮੈਰੀਕਾ ਰਹਿੰਦੇ ਆ, ਉਹਨਾਂ ਦੇ ਤਿੰਨੋਂ ਬੇਟੇ, ਔਰ ਵਾਈਸ ਚੇਅਰਮੈਨ ਸਰ ਦਾ ਬੇਟੇ ਜਿਹੜੇ ਹੈਗੇ ਆ ਉਹਨਾਂ ਦਾ ਕੈਨੇਡਾ ਵੀ ਬਿਜ਼ਨਸ ਹੈ ਔਰ ਆਪਣਾ ਇੰਡੀਆ ਦੇ ਵਿੱਚ ਵੀ ਹੈਗਾ। ਤੇ ਉਹ ਸਾਡੇ ਨਾਲ ਮਤਲਬ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਫਾਈਨੈਂਸ਼ਲੀ ਕੋਈ ਪ੍ਰੋਬਲਮ ਹੈ ਜਾਂ ਕੋਈ ਵੀ ਅਸੀਂ ਜਿਵੇਂ ਕੰਮ ਕਰਨਾ ਚਾਹ ਰਹੇ ਹਾਂ, ਕੋਈ ਸੋਸ਼ਲ ਸਰਵਿਸ ਕਰਨਾ ਚਾਹ ਰਹੇ ਹਾਂ, ਉਹ ਸਾਡੀ ਫੁੱਲ ਸਪੋਰਟ ਕਰਦੇ ਹੈ। ਵਿਦਆਊਟ ਐਨੀ ਮਤਲਬ ਪੋਸਟ ਨਾ ਹੁੰਦੇ ਹੋਏ ਵੀ ਉਹ ਸਾਡੇ ਨਾਲ ਜੁੜੇ ਹੋਏ ਹੈਗੇ ਆ, ਸਾਡੀ ਪੂਰੀ ਫੁੱਲ ਹੈਲਪ ਕਰਦੇ ਹੈਗੇ ਆ। BMD public school ਜਿਹੜਾ ਹੈਗਾ 2004 ਦੇ ਵਿੱਚ ਖੁੱਲਿਆ ਸੀਗਾ। ਜਦੋਂ ਇਹ ਸਕੂਲ ਖੁੱਲਿਆ ਉਦੋਂ ਸਕੂਲ ਦਾ ਟਰਸਟ ਮੈਂਬਰਸ ਦਾ ਸਭ ਤੋਂ ਮੇਨ ਮੰਤਵ ਇਹ ਸੀਗਾ ਕਿ ਅਸੀਂ ਇਲਾਕੇ ਦੇ ਵਿੱਚ ਜਿਵੇਂ ਹੁਣ ਅੱਜ ਦੀ ਡੇਟ ਵਿੱਚ ਮਾਨਵ ਮੰਗਲ ਸਕੂਲ ਜਾਂ ਰਿਆਨ ਇੰਟਰਨੈਸ਼ਨਲ ਸਕੂਲ ਖੁੱਲ੍ਹੇ ਹੋਏ ਹੈ, ਇਹ ਤਾਂ ਬਾਅਦ ਚੋਂ ਆਏ ਆ ਸਾਡੇ ਤੋਂ, BMD ਪਹਿਲਾਂ ਸੀਗਾ। ਉਹਨਾਂ ਦਾ ਮੰਤਵ ਇਹ ਸੀਗਾ ਕਿ ਅਸੀਂ ਇਲਾਕੇ 'ਚ ਐਵੇਂ ਦਾ ਸਕੂਲ ਕੋਈ ਖੋਲੀਏ ਜਿਹਦੇ ਵਿੱਚ ਕਿ ਫੀਸ ਹੋਏਗੀ ਘੱਟ ਔਰ ਉਸ ਤੋਂ ਇਹ ਵਾ ਕਿ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਉਹਨਾਂ ਨੂੰ ਪ੍ਰਾਈਵੇਟ ਸਕੂਲਸ ਜਿਹੜੀਆਂ ਦੇ ਰਹੇ ਹੈਗੇ ਆ ਉਹਨਾਂ ਦੇ ਮੁਕਾਬਲੇ ਉਵੇਂ ਦੀਆਂ ਫੈਸਿਲਿਟੀਜ਼ ਮਿਲਣ, ਤਾਂ ਕਿ ਜਿਹੜੇ ਬੱਚੇ ਸਾਡੇ ਕੋਲ ਆਉਣ ਉਹਨਾਂ ਦੇ ਕੋਲ ਜਿਹੜੇ ਘਰ ਵੀ ਟੋਇਜ਼ ਨਹੀਂ ਹੁੰਦੇ ਜਾਂ ਘਰ ਫੈਸਿਲਿਟੀਜ਼ ਨਹੀਂ ਹੈ, ਅਸੀਂ ਸਕੂਲ ਜਿਹੜਾ ਟਰਸਟ ਹੈ ਆਪਣੇ ਵੱਲੋਂ ਪ੍ਰੋਵਾਈਡ ਕਰਵਾਏਗਾ। ਤੇ ਅਸੀਂ 2004 ਦੇ ਵਿੱਚ ਜਦੋਂ ਇਹ ਸਕੂਲ ਖੋਲ੍ਹਿਆ ਤੇ ਅਸੀਂ I think ਬੱਚਿਆਂ ਨੂੰ ਮਿਡ ਡੇ ਮੀਲ ਵੀ ਦਿੰਦੇ ਸੀਗੇ। ਪਹਿਲੇ ਸਾਲ ਦੇ ਵਿੱਚ ਅਸੀਂ 25 ਬੱਚੇ ਅਡੋਪਟ ਵੀ ਕੀਤੇ ਹੋਏ ਸੀ, ਜਿਹਨੂੰ ਅਸੀਂ ਅਡੋਪਸ਼ਨ ਵਰਡ ਦਿੱਤਾ ਹੋਇਆ ਸੀਗਾ, ਜਿਹਦੇ 'ਚ ਕਿ ਅਸੀਂ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਔਰ ਸਾਰਾ ਕੁਝ ਉਹਨਾਂ ਦਾ ਫ੍ਰੀ ਆਫ ਕਾਸਟ ਅਸੀਂ ਕੀਤਾ ਹੋਇਆ ਸੀਗਾ, ਉਹਨਾਂ ਤੋਂ ਕੋਈ ਚਾਰਜੇਸ ਨਹੀਂ ਲਿੱਤੇ ਜਾਂਦੇ ਸੀਗੇ। ਤੇ ਉਸ ਤੋਂ ਬਾਅਦ ਅਸੀਂ ਮਿਡ ਡੇ ਮੀਲ ਵਗੈਰਾ ਇਹਨਾਂ ਨੂੰ ਸਾਰੇ ਸਕੂਲ ਦੇ ਜਿੰਨੇ ਛੋਟੇ ਬੱਚੇ ਸੀ ਉਹਨਾਂ ਨੂੰ, ਜਦੋਂ ਸਕੂਲ ਖੁੱਲਿਆ ਸਾਡੇ ਕੋਲ ਪਹਿਲੇ ਸਾਲ ਦੇ ਵਿੱਚ ਇੰਨੀ ਮਤਲਬ ਇੱਥੇ ਕੋਈ ਸੁਸਾਇਟੀਜ਼ ਨਹੀਂ ਸੀਗੀਆਂ, ਕੋਈ ਨੇੜੇ ਤੇੜੇ ਕੋਈ ਸਕੂਲ ਨਹੀਂ ਸੀਗਾ, ਤਾਂ ਵੀ ਅਸੀਂ 79 80 ਬੱਚੇ ਲੈ ਕੇ ਬੈਠੇ ਹੋਏ ਸੀਗੇ। ਧੀਰੇ ਧੀਰੇ ਫਿਰ ਸਾਡੇ ਸਕੂਲ ਦੇ ਵਿੱਚ ਨੋ ਡਾਊਟ ਗਰੋਥ ਹੁੰਦੀ ਰਹੀ। ਉਸ ਤੋਂ ਬਾਅਦ ਸਾਡਾ ਸਕੂਲ ਜਿਹੜਾ 2004 ਤੋਂ ਚੱਲਦਾ ਹੋਇਆ, ਅਸੀਂ ਚੈਰਿਟੀ ਕਰਦੇ ਰਹੇ, ਬਟ ਸਾਨੂੰ ਕਿਸੇ ਲੈਵਲ ਤੇ ਆ ਕੇ ਇਹ ਲੱਗਾ ਕਿ ਜਿਹੜੀ ਅਸੀਂ ਚੈਰਿਟੀ ਕਰ ਰਹੇ ਹਾਂ ਜਾਂ ਅਸੀਂ ਫ੍ਰੀ ਆਫ ਕਾਸਟ ਜਿਹੜੀ ਐਜੂਕੇਸ਼ਨ ਦੇ ਰਹੇ ਹਾਂ ਨਾ, ਅੱਜ ਦੀ ਡੇਟ ਦੇ ਵਿੱਚ ਜਿਹੜੇ ਮਤਲਬ ਵੀ ਕਿਸੇ ਨੂੰ ਇਹ ਲੱਗਦਾ ਸ਼ਾਇਦ ਇਹ ਫ੍ਰੀ ਵਿੱਚ ਦੇ ਰਹੇ ਹਾਂ ਸਭ ਕੁਝ, ਤਾਂ ਸ਼ਾਇਦ ਕੁਛ ਕਮੀ ਹੋਏਗੀ ਜਾਂ ਕੁਛ ਵੀ ਹੈ। ਮਤਲਬ ਵੀ ਉਹਨਾਂ ਨੇ ਬੱਚਿਆਂ ਨੇ ਮਤਲਬ ਵੀ ਸੋਚਿਆ ਕਿ ਅਗਰ ਸਾਨੂੰ ਹੁਣ ਇੱਕ ਚੀਜ਼ ਫ੍ਰੀ 'ਚ ਮਿਲ ਰਹੀ ਹੈ ਨਾ, 10 ਚੀਜ਼ਾਂ ਹੋਰ ਵੀ ਫ੍ਰੀ 'ਚ ਮਿਲਿਆ। ਫਿਰ ਸਾਡੇ ਕਈ ਕਈ ਆਉਂਦੇ ਸੀਗੇ ਸਾਡੇ ਕੋਲ ਇੱਥੇ, ਜਿਹੜੀ ਮੀਟਿੰਗਸ ਹੁੰਦੇ ਸੀ ਕਿ 250 ਉਦੋਂ ਫੀਸ ਸੀਗੀ, 250 ਰੁਪਇਆ ਸਿਰਫ ਫੀਸ ਸੀ। ਬੱਸ ਦੀ ਫੀਸ ਵੀ ਸਾਡੀ 250 ਸੀ। ਉਸ ਟਾਈਮ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੀ ਫੀਸ 1500 ਤੋਂ 2000 ਸੀਗੀ। ਹੌਲੀ ਹੌਲੀ ਫਿਰ ਅਸੀਂ ਆਪਣਾ ਸਕੂਲ ਦੇ ਵਿੱਚ ਆਪਣਾ ਫੀਸਿਸ ਥੋੜ੍ਹੀਆਂ ਜਿਹੀਆਂ ਇਨਕਰੀਜ਼ ਕੀਤੀਆਂ। ਅੱਜ ਦੀ ਡੇਟ ਵਿੱਚ ਅਸੀਂ ਬੱਚਿਆਂ ਦੀ ਫੀਸ ਲੈ ਰਹੇ ਹੈਗੇ ਹਾਂ 2000, because ਸਾਡੀ ਇਹ ਵਾਲੀ ਜਿਹੜੀ ਜਗ੍ਹਾ ਸੀਗੀ, ਸਾਨੂੰ ਸਕੂਲ ਸਾਡਾ ਮੋਹਾਲੀ ਔਰ ਚੰਡੀਗੜ੍ਹ ਦੇ ਇੱਕ ਤਰ੍ਹਾਂ ਅਸੀਂ ਬਾਰਡਰ ਤੇ ਆ। 63 ਨੂੰ ਪਹਿਲਾਂ ਕੋਈ ਕਹਿੰਦਾ ਸੀ ਮੋਹਾਲੀ ਦਾ ਜਾਂ ਕੋਈ ਕਹਿੰਦਾ ਸੀ ਚੰਡੀਗੜ੍ਹ ਦਾ, ਤੇ ਅਸੀਂ ਫਿਰ ਯੂਟੀ ਵੱਲ ਮਤਲਬ ਵੀ ਕੀਤਾ ਕਿ ਅਸੀਂ CBSE ਤੋਂ ਐਫੀਲੀਏਸ਼ਨ ਲਵਾਂਗੇ। ਤੇ ਅਸੀਂ ਯੂਟੀ ਵੱਲ ਜਦੋਂ ਮਤਲਬ ਵੀ ਮੂਵ ਕੀਤਾ ਕਿ ਸਾਡੇ ਸਕੂਲ ਨੂੰ ਵੀ ਅਸੀਂ ਐਫੀਲੀਏਟ ਕਰਵਾਈਏ ਤਾਂ ਕਿ ਐਫੀਲੀਏਸ਼ਨ ਲੈ ਕੇ ਅਸੀਂ ਥੋੜਾ ਗਰੋ ਕਰ ਪਾਈਏ ਸਕੂਲ ਨੂੰ। ਆਉਣ ਵਾਲੇ ਟਾਈਮ ਵਿੱਚ ਸਾਡੇ ਟਰਸਟ ਮੈਂਬਰਸ ਦਾ ਇਹੋ ਟੀਚਾ ਹੈਗਾ ਕਿ ਅਸੀਂ ਹਰ ਸਾਲ ਦੇ ਵਿੱਚ ਦੋ ਜਾਂ ਤਿੰਨ ਕੈਂਪਸ ਤਾਂ ਲਗਾਇਆ ਕਰਾਂਗੇ। ਜਿਹੜੀਆਂ ਮੈਰਿਜਸ ਵਗੈਰਾ ਹੈਗੀਆਂ, ਉਹ ਵੀ ਅਸੀਂ ਕਰਾਂਗੇ। ਔਰ ਹੋਰ ਵੀ ਸਾਡਾ ਚੱਲ ਰਿਹਾ ਹੈਗਾ ਕਿ ਅਗਰ ਕੋਈ ਬਜ਼ੁਰਗ ਜਿਹੜੇ ਅੱਜ ਦੀ ਡੇਟ ਦੇ ਵਿੱਚ ਵੀ ਪ੍ਰੋਬਲਮ ਇਹੋ ਹੈ ਕਿ ਪਿੰਡਾਂ ਦੇ ਵਿੱਚੋਂ ਪੇਸ਼ੈਂਟ ਜਿਹੜੇ ਹੈ, ਬਜ਼ੁਰਗ ਜਿਹੜੇ ਆ, ਉਹ ਇੱਥੇ ਨਹੀਂ ਆ ਸਕਦੇ ਕਿਉਂਕਿ ਉਹਨਾਂ ਨੂੰ ਕੋਈ ਲਿਆਉਣ ਵਾਲਾ ਨਹੀਂ ਹੈ। ਤੇ ਸਾਡੇ ਟਰਸਟ ਦਾ ਹੁਣ ਇਹ ਸੋਚ ਰਿਹਾ ਕਿ ਅਸੀਂ ਖੁਦ ਜਾ ਕੇ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਕੈਂਪ ਖੁਦ ਲਗਾਵਾਂਗੇ ਤਾਂ ਕਿ ਜਿਨ੍ਹਾਂ ਨੇ ਆਉਣਾ ਹੈ ਇੱਥੇ, ਉਹਨਾਂ ਆਉਣ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹ ਪ੍ਰੋਬਲਮ ਨੂੰ ਵੀ ਅਸੀਂ ਸੋਲਵ ਕਰ ਦਈਏ।
ਮੇਰਾ ਨਾਮ ਡਾਕਟਰ ਸੁਰਿੰਦਰ ਸਿੰਘ ਹੈ। ਮੈਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਮੈਂ ਐਜ਼ ਲੈਕਚਰਰ ਫਿਜ਼ਿਕਸ ਪੜ੍ਹਾਉਂਦਾ ਸੀ। ਉਹਦੇ ਬਾਅਦ ਮੈਂ ਉੱਥੇ ਪ੍ਰਿੰਸੀਪਲ ਵੀ ਰਿਹਾ। ਪਹਿਲੇ ਮੈਂ Government Model Senior Secondary School Sector 33 ਦੇ ਵਿੱਚ ਪ੍ਰਿੰਸੀਪਲ ਸੀ। ਉਹਦੇ ਬਾਅਦ ਮੈਂ Government Model Senior Secondary School Sector 21 ਦੇ ਵਿੱਚ ਪ੍ਰਿੰਸੀਪਲ ਰਿਹਾ। ਉਹਦੇ ਬਾਅਦ ਮੇਰਾ ਪ੍ਰਮੋਸ਼ਨ ਹੋ ਗਿਆ ਔਰ ਮੈਂ ਕਿਉਂਕਿ ਹਰਿਆਣਾ ਕੈਡਰ ਦਾ ਟੀਚਰ ਸੀ, ਤਾਂ ਮੈਂ ਹਰਿਆਣਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਅਸਿਸਟੈਂਟ ਡਾਇਰੈਕਟਰ ਰਿਹਾ। ਉੱਥੋਂ ਰਿਟਾਇਰ ਹੋ ਕਰਕੇ 2022, ਜੁਲਾਈ 2022 ਦੇ ਵਿੱਚ ਮੈਂ BMD Public School Sector 63 Chandigarh ਦੇ ਵਿੱਚ ਐਜ਼ ਪ੍ਰਿੰਸੀਪਲ ਜੁਆਇਨ ਕੀਤਾ।
ਜਦ ਮੈਂ ਇੱਥੇ ਜੁਆਇਨ ਕੀਤਾ ਸੀ ਤਾਂ ਸਕੂਲ ਓਨਲੀ 5th class ਤੱਕ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਐਜੂਕੇਸ਼ਨ ਡਿਪਾਰਟਮੈਂਟ ਤੋਂ ਰਿਕੋਗਨਾਈਜ਼ ਸੀ। ਮੈਨੇਜਮੈਂਟ ਕੇ ਸਾਥ ਮਿਲ ਕੇ ਅਸੀਂ ਇਹਨੂੰ ਮਿਡਲ ਸਟੈਂਡਰਡ ਤੱਕ ਰਿਕੋਗਨਾਈਜ਼ ਕਰਾਇਆ। ਹੁਣ ਇਹ ਸਕੂਲ 8ਵੀਂ ਤੱਕ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਐਜੂਕੇਸ਼ਨ ਡਿਪਾਰਟਮੈਂਟ ਕੋਲੋਂ ਰਿਕੋਗਨਾਈਜ਼ ਹੈ। ਅਗਲੇ ਸਾਲ ਤੋਂ ਅਸੀਂ ਇਹਨੂੰ ਜਦੋਂ ਸਾਡੀ ਕਲਾਸ 8ਵੀਂ ਕਲਾਸ ਆ ਜਾਊਗੀ ਤਾਂ ਇਹਨੂੰ ਅਸੀਂ CBSE ਤੋਂ ਐਫੀਲੀਏਟ ਕਰਾ ਕੇ 10ਵੀਂ ਤੱਕ ਲੈ ਜਾਵਾਂਗੇ। ਸਾਡੇ ਸਕੂਲ ਦੀ ਬਿਲਡਿੰਗ ਬੜੀ ਕੰਪਲੀਟ ਹੈ। ਇਹਦੀ ਲਗਭਗ 4000 ਦੇ ਕਰੀਬ ਕਿਤਾਬਾਂ ਹੈ ਲਾਇਬ੍ਰੇਰੀ ਦੇ ਵਿੱਚ, 20 ਕਮਰੇ ਇੱਥੇ ਬਣੇ ਹੋਏ ਹੈ, ਸਾਇੰਸ ਲੈਬ ਹੈ, ਆਰਟ ਰੂਮ ਹੈ, ਮੈਥਮੈਟਿਕਸ ਲੈਬ ਹੈ, ਸਾਇੰਸ ਲੈਬ ਹੈ। ਇਹ ਸਾਰੀ ਲੈਬ ਪਹਿਲੇ ਤੋਂ ਹੀ ਤਿਆਰ ਹੈ। ਸਕੂਲ ਦੇ ਜੋ ਕਮਰੇ ਹੈ ਉਹ ਬੱਚਿਆਂ ਦਾ ਸਾਈਜ਼ ਕੇ ਅਕੋਰਡਿੰਗ ਹੈ, ਜਿਹਦੇ ਵਿੱਚ ਘੱਟ ਤੋਂ ਘੱਟ 40 ਬੱਚੇ ਬੜਾ ਆਰਾਮ ਨਾਲ ਬਹਿ ਸਕਦੇ ਹੈ। ਫੁੱਲੀ ਸਪੇਸ਼ੀਅਸ ਬਿਲਡਿੰਗ ਹੈ। ਸਾਡਾ ਬਹੁਤ ਬੜਾ ਗਰਾਊਂਡ ਹੈ। ਸਕੂਲ ਦੀ ਲੈਂਡ ਲਗਭਗ 4.5 ਏਕੜ ਹੈ। ਇਹਦੇ ਵਿੱਚ ਸਾਡੇ ਟੈਨਿਸ ਗਰਾਊਂਡ ਬਣੇ ਹੋਏ, ਕ੍ਰਿਕਟ ਦਾ ਗਰਾਊਂਡ ਹੈ, ਫੁੱਟਬਾਲ ਗਰਾਊਂਡ ਹੈ, ਹੋਰ ਵੀ ਕੋਈ ਹੋਰ ਦੂਜੇ ਵਾਲੀਬਾਲ ਐਟਸੈਟਰਾ ਕੇ ਗਰਾਊਂਡ ਅਸੀਂ ਬਣਾ ਸਕਦੇ ਹਾਂ। ਸਾਡਾ ਸਕੂਲ ਪ੍ਰੀ ਪ੍ਰਾਇਮਰੀ ਤੋਂ ਲੈ ਕਰਕੇ ਐਟ ਪ੍ਰੈਜ਼ੈਂਟ 8ਵੀਂ ਤੱਕ ਹੈ। ਪ੍ਰੀ ਨਰਸਰੀ, ਨਰਸਰੀ, LKG ਹੋਰ UKG ਤੱਕ ਸਾਡੀ ਪ੍ਰੀ ਪ੍ਰਾਇਮਰੀ ਕਲਾਸਿਸ ਹਾਂ। ਸਾਡੀ ਸਟਰੈਂਥ ਬਿਲਕੁਲ ਇੰਨੀ ਹੁੰਦੀ ਹੈ ਜਿਸ ਤੇ ਕਿ ਬੱਚੇ ਪਰ ਸਪੈਸ਼ਲੀ ਟੀਚਰ ਧਿਆਨ ਰੱਖ ਸਕੇ। ਅਸੀਂ ਇਸੇ ਸਾਲ ਆਪਣੇ ਸਕੂਲ ਨੂੰ 10ਵੀਂ ਤੱਕ CBSE ਤੋਂ ਐਫੀਲੀਏਟ ਕਰਾਂਗੇ ਔਰ ਸਾਡੀ 9ਵੀਂ 10ਵੀਂ ਕਲਾਸ ਵੀ ਫਿਰ ਸ਼ੁਰੂ ਹੋ ਜਾਊਗੀ। ਸਕੂਲ ਦੇ ਕੋਲ ਬਹੁਤ ਗਰਾਊਂਡ ਹੈ, ਬਹੁਤ ਫੈਸਿਲਿਟੀਜ਼ ਹੈ ਔਰ ਅਸੀਂ 1-2 ਸਾਲ ਦੇ ਵਿੱਚ ਪੂਰੇ ਸਕੂਲ ਨੂੰ ਡਿਜੀਟਲ ਵੀ ਕਰ ਦਿਆਂਗੇ, ਜਿਹਦੇ ਕੋਲ ਸਾਡੇ ਡਿਜੀਟਲ ਬੋਰਡ ਹੋਣਗੇ ਕਲਾਸ ਦੇ ਵਿੱਚ ਔਰ ਡਿਜੀਟਲੀ ਅਸੀਂ ਬੱਚਿਆਂ ਨੂੰ ਪੜ੍ਹਾਇਆ ਕਰਾਂਗੇ। Thank you very much.
ਮੈਂ ਜੰਗ ਬਹਾਦਰ ਕੁੰਬੜਾ ਪਿੰਡ ਤੋਂ ਬੋਲਦਾ। ਬਾਬਾ ਮਲਦਾਸ ਟਰਸਟ ਜਿਹੜੀ ਬਣੀ ਹੈ ਕੁੰਬੜੇ ਪਿੰਡ ਦੀ, ਉਹਨਾਂ ਨੇ ਇੱਥੇ ਆਪਰੇਸ਼ਨ ਕਰਾਏ ਸੀ ਅੱਖਾਂ ਦੇ ਔਰ ਬਹੁਤ ਸਫਲ ਆਪਰੇਸ਼ਨ ਹੋਏ ਹੈ ਤੇ ਉਹਦੇ 'ਚ ਨਿਗਾਹ ਸਾਰਿਆਂ ਠੀਕ ਬਣ ਗਈ।
मेरा नाम मदन सिंह है जी, मैं रत्ता टिब्बी का रहने वाला हूँ जी, जिला पंचकूला है जी। मेरी आंखों में दिक्कत थी जी, आंखों में खून हो गया था जी पहले। मैं इसी करके हॉस्पिटल में दिखाने आया था जी, JP hospital में। ये यहाँ पर हमारा सारा लेंस फ्री पड़ा जी, दवाई बूटी सब फ्री हुई है जी, बढ़िया तरीके से लेंस पड़ा जी।
ਮੈਂ ਅਵਤਾਰ ਸਿੰਘ ਸੁਹਾਣੇ ਤੋਂ ਆਇਆ ਸੀ। BMD public school ਜਿਹੜਾ ਹੈਗਾ, ਇਹਨਾਂ ਨੇ ਇੱਥੇ ਅੱਖਾਂ ਦਾ ਕੈਂਪ ਲਗਵਾਇਆ ਹੈਗਾ JP hospital ਤੋਂ, ਤੇ ਮੈਨੂੰ ਖੱਬੀ ਅੱਖ ਤੋਂ ਥੋੜ੍ਹਾ ਧੁੰਦਲਾ ਦਿਖ ਰਿਹਾ ਸੀ ਤੇ ਇੱਥੇ ਆਪਰੇਸ਼ਨ ਕਰਵਾਇਆ JP hospital ਤੋਂ।
BMD public school 'ਚ ਕੈਂਪ ਲੱਗਿਆ ਸੀ ਅੱਖਾਂ ਦਾ ਤੇ ਉੱਥੋਂ ਮੈਂ ਆਪਰੇਸ਼ਨ ਕਰਵਾਇਆ। ਆਪਰੇਸ਼ਨ ਕਰਵਾਉਣ ਤੋਂ ਬਾਅਦ 15-20 ਦਿਨ ਬਾਅਦ ਮੈਂ ਹੁਣ ਅੱਖਾਂ ਤੋਂ ਮੈਨੂੰ ਬਿਲਕੁਲ ਸਾਫ਼ ਦਿਖ ਰਿਹਾ ਹੈਗਾ। ਜੇਪੀ ਹਸਪੀਟਲ ਵਾਲੇ ਸਟਾਫ ਔਰ ਡਾਕਟਰ ਬੜੇ ਕੋਆਪਰੇਟਿਵ ਹੈਗੇ ਔਰ ਠੀਕ ਹੀ ਚਾਰਜ ਲੈਂਦੇ ਹੈਗੇ ਸਾਰੇ। BMD public school ਵਾਲੇ ਵੀ ਇਹ ਕੈਂਪਾਂ ਦੇ ਵਿੱਚ ਬੜੀ ਸੇਵਾ ਕਰਦੇ ਰਹਿੰਦੇ ਹੈਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇਪੀ ਹਸਪੀਟਲ ਦਾ ਵੀ ਬੜਾ ਧੰਨਵਾਦ ਹੈ ਜੀ।
ਬਾਬਾ ਮਲਦਾਸ ਚੈਰੀਟੇਬਲ ਟਰਸਟ ਬੱਚਿਆਂ ਦੀ ਅਤੇ ਸਮਾਜ ਦੀ ਸੇਵਾ ਕਰ ਰਿਹਾ। ਬੱਚਿਆਂ ਵਾਸਤੇ ਐਜੂਕੇਸ਼ਨ ਨੂੰ ਸਭ ਤੋਂ ਉੱਪਰ ਰੱਖਿਆ ਹੋਇਆ। ਟਰਸਟ ਦੇ ਜਿਹੜੇ ਪੰਜ ਪਰਿਵਾਰ ਨੇ, ਜਿਹੜੇ ਕਿ ਪੂਰਾ ਟਰਸਟ ਨੂੰ ਚਲਾ ਰਹੇ ਨੇ, ਉਹ ਦੇਖੋ ਬਜ਼ੁਰਗ ਨੇ, ਬਲਕਿ 2 ਦਸ਼ਕ ਪਹਿਲਾਂ ਵੀ ਉਹਨਾਂ ਨੇ ਐਜੂਕੇਸ਼ਨ 'ਤੇ ਜ਼ੋਰ ਦਿੱਤਾ ਤਾਂ ਕਿ ਕਿਸੇ ਪਰਿਵਾਰ ਦਾ ਕੋਈ ਬੱਚਾ ਪੈਸੇ ਦੀ ਕਮੀ ਕਾਰਨ ਜਿਹੜੀ ਸਿੱਖਿਆ ਉਹ ਤੋਂ ਵਾਂਝਾ ਨਾ ਰਹਿ ਸਕੇ। ਇਸੀ ਸੋਚ ਦੇ ਨਾਲ ਇਹ ਟਰਸਟ ਅੱਜ ਵੀ ਕੰਮ ਕਰ ਰਿਹਾ ਹੈਗਾ ਤੇ ਜੋ ਗੱਲ ਅੱਜ ਤੋਂ 2 ਦਸ਼ਕ ਪਹਿਲਾਂ ਸੋਚੀ ਗਈ ਸੀ, ਅੱਜ ਵੀ ਉਸ ਤੇ ਕਾਇਮ ਹੈ। ਤੇ ਹੁਣ ਇਹ ਤਿਆਰੀ ਕੀਤੀ ਜਾ ਰਹੀ ਹੈ ਕਿ ਇਸ ਸਕੂਲ ਨੂੰ, ਟਰਸਟ ਦੇ ਇਸ ਸਕੂਲ ਨੂੰ ਜਿਹੜਾ ਹੈਗਾ ਉਹਨੂੰ CBSE ਨਾਲ ਜੋੜਿਆ ਜਾ ਸਕੇ ਤਾਂ ਕਿ ਹੋਰ ਅੱਛੀ ਪੜ੍ਹਾਈ ਜਿਹੜੀ ਹੈਗੀ ਹੈ ਉਹ ਦਿੱਤੀ ਜਾ ਸਕੇ। ਇਸ ਸਕੂਲ ਦੇ ਵਿੱਚ ਬਹੁਤ ਸਾਰੇ ਟੀਚਰ ਨੇ, ਬਹੁਤ ਸਾਰੇ ਹੋਰ ਜਿਹੜੇ ਵਲੰਟੀਅਰਸ ਵੀ ਆਉਂਦੇ ਨੇ ਤੇ ਨਾਲ ਨਾਲ ਉਹ ਸਾਰੇ ਮਿਲ ਕੇ ਇੱਕ ਹੀ ਗੱਲ ਦੇ ਉੱਪਰ ਸਟ੍ਰੈਸ ਦਿੰਦੇ ਆ ਕਿ ਐਜੂਕੇਸ਼ਨ ਸਿਸਟਮ ਉੱਚਾ ਹੋਵੇ, ਐਜੂਕੇਸ਼ਨ ਸਿਸਟਮ ਅੱਛਾ ਹੋਵੇ ਔਰ ਬੱਚਿਆਂ ਨੂੰ ਅੱਛੀ ਤੋਂ ਅੱਛੀ ਪੜ੍ਹਾਈ ਜਿਹੜੀ ਮਾਰਕੀਟ ਦੇ ਵਿੱਚ ਪ੍ਰਾਈਵੇਟ ਸਕੂਲ ਆ ਉਹਨਾਂ ਨਾਲੋਂ ਸਸਤੀ ਦਿੱਤੀ ਜਾਵੇ। ਇਸ ਵਾਸਤੇ ਇਹ ਟਰਸਟ ਕੰਮ ਕਰ ਰਿਹਾ। ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਮੈਨੂੰ ਮਨੋਜ ਜੋਸ਼ੀ ਅਤੇ ਮੇਰੇ ਕੈਮਰਾ ਪਰਸਨ ਅਸ਼ਵਨੀ ਮਿਨਾਸ ਨੂੰ ਦਿਓ ਇਜਾਜ਼ਤ। ਅਗਲੇ ਹਫਤੇ ਫਿਰ ਕਿਸੇ ਮਹਾਂਪੁਰਖ ਨਾਲ ਤੁਹਾਨੂੰ ਕਰਾਵਾਂਗੇ ਰੂਬਰੂ।